ਅੰਮ੍ਰਿਤਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਅਵੱਸ ਬਣੂਗਾ। ਭਾਈ ਦੀਪ ਸਿੱਧੂ ਦੇ ਇਹ ਬੋਲ ਨੇ, ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਦੋਨੇ ਲੈ ਕੇ ਹਟਾ। ਭਾਈ ਜਗਤਾਰ ਸਿੰਘ ਹਵਾਰਾ, ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਖਾਲਸਾ ਤੇਰੀ ਸੋਚ ਤੇ, ਗੁਰੂ ਚਰਨਾਂ ਦੇ ਵਿੱਚ ਪਰਚੀ ਪਾਵ ਤੇ ਜਿਹੜੀ ਪੰਜਾਹ ਪਰਚੀਆਂ ਜਾਂ ਸੌ ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ, ਇਹ ਸਾਰਿਆਂ ਨੂੰ ਪ੍ਰਵਾਨ ਹੋਊਗਾ। ਐਂ ਟਿਕਟਾਂ ਦਿਓ। ਫੇਰ ਭਗਵੰਤ ਮਾਨ ਨੇ ਬਾਨਵੇਂ ਜਿੱਤੇ ਨੇ, ਤੁਸੀਂ ਇੱਕ ਸੌ ਸਤਾਰਾਂ ਸੀਟਾਂ ਜਿੱਤੋਗੇ, ਇੱਕ ਸੌ ਸਤਾਰਾਂ ਜਿੱਤਾਂਗੇ। ਬਖਸ਼ਿਸ਼ ਦੁਹਰਾਓ ਖਾਲਸਾ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਚਾ ਗੁਰੂ ਲਾਧੋ ਰੇ ਰਖੜ ਪੁੰਨਿਆ ਦੇ ਜੋੜ ਮੇਲੇ ਤੇ ਇੱਕ ਇਤਿਹਾਸਕ ਬੰਦੀ ਸਿੰਘ ਰਿਹਾ ਕਰੋ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ ਆ। ਸਾਰਿਆਂ ਦਾ ਧੰਨਵਾਦ, ਜੀਓ ਆਇਆਂ ਨੂੰ, ਤੇ ਰਖੜ ਪੁੰਨਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਆਪ ਸਾਰਿਆਂ ਨੂੰ। ਗੱਲ ਚੱਲਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਆਪਾਂ ਨੇ। ਇਹ ਬਣਨਾ ਤਾਂ ਹੀ ਆ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ ਚੱਲਾਂਗੇ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬਾਈ ਦੀਪ ਸਿੱਧੂ ਦੀ ਜਿਹੜੀ ਬਣਾਈ ਹੋਈ ਜਥੇਬੰਦੀ ਵਾਰਸ ਪੰਜਾਬ ਦੇ, ਅੱਜ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ। ਉਹਦੇ ਤਹਿਤ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ। ਮੈਂ ਬਾਪੂ ਜੀ ਹੋਣਾਂ ਨੂੰ, ਇਸ ਜਥੇਬੰਦੀ ਦੇ ਜਿਹੜੇ ਮੋਢੀ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ। ਮੈਂ ਤਾਂ ਸੁਝਾਅ ਦੇਣਾ, ਮੈਨੂੰ ਕਿਸੇ ਟਿਕਟ ਦਾ ਤੁਹਾਡੀ ਦਾ ਲੋੜ ਨਹੀਂ ਹੈਗੀ, ਨਾ ਮੈਂ ਐਮਐਲਏ ਬਣਨਾ, ਨਾ ਐਮਪੀ ਬਣਨਾ, ਸਾਨੂੰ ਲੋੜ ਹੀ ਨਹੀਂ ਹੈ। ਅਸੀਂ ਪੰਥ ਦੀ ਸੇਵਾ ਕਰਨੀ ਆ। ਪਰ ਜਿਹੜੀਆਂ ਕਮੀਆਂ ਨੇ, ਜਿਹੜੇ ਸੁਝਾਅ ਨੇ ਪਾਰਟੀ ਨੂੰ ਜਿਤਾਉਣ ਦੇ, ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ, ਅਸੀਂ ਉਹ ਦੱਸਣੇ ਨੇ। ਭਾਈ ਜਗਤਾਰ ਸਿੰਘ ਹਵਾਰਾ ਪੰਥ ਦਾ ਜਥੇਦਾਰ ਹੈ। ਸਭ ਤੋਂ ਪਹਿਲਾਂ ਉਹਦਾ ਨਾਮ ਲਿਆ ਕਰੋ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਖਾਲਸਾ ਤੇਰੀ ਸੋਚ।
ਤੇ। ਅੱਜ ਅਸੀਂ ਉਹਨਾਂ ਦੀ ਸੋਚ ਤੇ ਤੁਰਨਾ ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ। ਜਿਹੜੇ ਪੁਰਾਤਨ ਬੰਦੀ ਸਿੰਘ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਹੁਣ ਵਰਤਮਾਨ ਦੇ ਵਿੱਚ ਫੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕਰਾਉਣਾ। ਖਾਲਸਾ ਜੀ, ਅੱਜ ਮਨ ਦੇ ਵਿੱਚ ਦੁੱਖ ਵੀ ਹੁੰਦਾ ਹੈ ਜਦੋਂ ਕਈ ਸਾਡੇ ਭਾਈ ਇੱਥੇ ਨਹੀਂ ਪਹੁੰਚਦੇ। ਜਿਹੜਾ ਦੀਪ ਸਿੱਧੂ ਦਾ ਗਰੁੱਪ ਹੈ, ਭਾਈ ਮਨਜੀਤ ਸਿੰਘ ਮਨਦੀਪ ਸਿੱਧੂ, ਉਹ ਨਹੀਂ ਆਇਆ ਹੈਗਾ, ਉਹ ਕਿੱਧਰ ਚਲੇ ਗਏ? ਉਹਨਾਂ ਨੂੰ ਵੀ ਨਾਲ ਰਲਾਵੋ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਲੈਕਸ਼ਨ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀ ਇੱਥੇ ਅਗਲੇ ਸਾਲ ਕਾਨਫਰੰਸ ਹੋਣੀ ਹੈ ਛੱਬੀ ਦੇ ਵਿੱਚ, ਉਦੋਂ ਕੀ ਹੋਣਾ? ਉਦੋਂ ਫਿਰ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਤੁਸੀਂ ਅਨਾਉਂਸ ਕਰਦੇ ਨੇ, ਅਸੀਂ ਫਲਾਨਾ ਦਾ ਕੈਂਡੀਡੇਟ ਰਾਮ ਆਹ ਖੜੂਗਾ, ਆਹ ਇਲੈਕਸ਼ਨ ਲੜੂਗਾ। ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਭਾਈ ਅੰਮ੍ਰਿਤਪਾਲ ਸਿੰਘ ਵੇਲੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਬਾੜ ਤੇ ਸੀਗੇ, ਤਾਂ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਉੱਥੇ ਬੈਠੇ ਨੇ। ਉਹਨਾਂ ਦੀ ਦੇਣ ਆ ਜਿਹੜੇ ਸਰਕਾਰੀ ਨੁਮਾਇੰਦੇ ਸਾਡੇ 'ਚ ਬਣ ਗਏ। ਤੇ ਤੇ ਅੱਜ ਵੀ ਸਾਡੇ ਵਿੱਚ ਸਰਕਾਰੀ ਨੁਮਾਇੰਦੇ ਬਣ ਗਏ ਨੇ। ਤੁਸੀਂ ਸੁਚੇਤ ਰਹਿਣਾ ਉਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਇਹ ਬਾਗਡੋਰ ਵਾਰਸ ਪੰਜਾਬ ਦੇ ਜਥੇਬੰਦੀ ਦੀ ਸੌਂਪ ਰਹੇ ਹੋ ਨਾ, ਉਹਨਾਂ ਵਿੱਚ ਕਈ ਸਰਕਾਰੀ ਨੇ, ਨਾਂ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ ਕਿਹੜੇ ਨੇ, ਉਹਨਾਂ ਨੂੰ ਪਾਸੇ ਹਟਾਓ। ਜਿਹੜੇ ਅਸਲ ਵਾਰਸ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਆਉਣਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈ ਲੈ ਫਲਾਣੇ ਨੇ ਖਰਚਾ ਕਰਨਾ, ਆਹ ਕੈਂਡੀਡੇਟ ਹੈ। ਮੈਂ ਕਹਿਣਾ ਚਾਹੁੰਦਾ, ਇੱਕ ਸੌ ਸਤਾਰਾਂ ਹਲਕੇ ਨੇ ਤੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਉਹਨਾਂ ਨੂੰ ਕਹੋ ਵੀ ਹਰੇਕ ਹਲਕੇ ਦੇ ਵਿੱਚ ਆਪਣਾ ਕੈਂਡੀਡੇਟ ਤੁਸੀਂ ਸਾਨੂੰ ਨਾਂ ਦਿਓ, ਨਾਮ ਲਿਖ ਕੇ ਦਿਓ। ਜੇ ਇੱਕ ਹਲਕੇ ਦੇ ਵਿੱਚੋਂ ਵੀਹ ਨਾਂ ਆਉਂਦੇ ਨੇ, ਪੰਜਾਹ ਨਾਮ ਆਉਂਦੇ ਨੇ, ਤਾਂ ਉਹਨਾਂ ਨੂੰ ਇਕੱਠੀਆਂ ਕਰਕੇ ਇੱਕ ਗੁਰੂ ਚਰਨਾਂ ਦੇ ਵਿੱਚ ਪਰਚੀ ਪਾਵੋ ਤੇ ਜਿਹੜੀ ਪੰਜਾਹ ਪਰਚੀਆਂ ਜਾਂ ਸੌ ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ, ਇਹ ਸਾਰਿਆਂ ਨੂੰ ਪ੍ਰਵਾਨ ਹੋਊਗਾ, ਐਂ ਟਿਕਟਾਂ ਦਿਓ। ਫੇਰ ਭਗਵੰਤ ਮਾਨ ਨੇ ਬਾਨਵੇਂ ਜਿੱਤੇ ਨੇ, ਤੁਸੀਂ ਇੱਕ ਸੌ ਸਤਾਰਾਂ ਸੀਟਾਂ ਜਿੱਤੋਗੇ, ਇੱਕ ਸੌ ਸਤਾਰਾਂ ਜਿੱਤਾਂਗੇ। ਜਿਹੜੇ ਸਾਡੇ ਵੀਰ ਗਿੱਲੇ ਸ਼ਿਕਵੇ ਕਰਕੇ ਮਨਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਜਾ ਗਏ ਨੇ ਸਾਥੋਂ, ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ। ਅਸੀਂ ਮੁੱਢ ਬੰਨਣਾ ਪੰਜਾਬ ਦਾ, ਇੱਥੇ ਖਾਲਸਾ ਰਾਜ। ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ, ਹੁਣ ਦੇਖ ਲਿਓ। ਸਤਾਈ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਸੀਐਮ ਬਣ ਗਿਆ, ਫੇਰ ਖਾਲਸਾ ਰਾਜ ਹੋਣਾ, ਬੰਦੀ ਸਿੰਘ ਰਿਹਾ ਹੋਣਗੇ। ਅਸੀਂ ਤਾਂ ਤੁਹਾਨੂੰ ਸੁਝਾਅ ਦੇਣੇ ਨੇ ਗੁਰਮੁਖੋ, ਇਹ।
ਵਾਰਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸਿੱਧੂ ਦੀ ਤਿਆਰ ਕੀਤੀ ਹੋਈ ਹੈ। ਅੱਜ ਇੱਕ ਹੋਰ ਮੇਰੇ ਮਨ ਨੂੰ ਬਹੁਤ ਸੱਟ ਲੱਗੀ, ਇੱਕ ਸਪਲੀਮੈਂਟ ਛਪਿਆ ਹੋਇਆ ਅਖਬਾਰ ਦੇ ਵਿੱਚ, ਉਹਦੇ ਵਿੱਚ ਦੀਪ ਸਿੱਧੂ ਦੀ ਫੋਟੋ ਹੈ ਨਹੀਂ, ਉਹਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਹੈ ਨਹੀਂ, ਉਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਹੈ ਨਹੀਂ। ਓਏ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ। ਇਹ ਤੁਹਾਡਾ ਫਰਜ਼। ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ, ਸਾਡੇ ਵੱਡੇ ਵੱਡਿਆਂ ਨੂੰ ਭੁੱਲ ਗਏ, ਫਿਰ ਕਿਵੇਂ ਕਾਮਯਾਬ ਹੋਵਾਂਗੇ? ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਅਵੱਸ ਬਣੂਗਾ। ਭਾਈ ਦੀਪ ਸਿੱਧੂ ਦੇ ਇਹ ਬੋਲ ਨੇ, ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਦੋਨੇ ਲੈ ਕੇ ਹਟਾਂਗੇ। ਜੇ ਕੋਈ ਤੁਹਾਤੋਂ ਕਾਬੂ ਨਹੀਂ ਨਾ ਆਉਂਦਾ, ਭੱਜਦੇ ਨੇ ਜਿਹੜੇ ਪੁਰਾਤਨ ਜਿਹੜੇ ਸਾਡੇ ਬੰਦੇ ਨੇ, ਸਾਨੂੰ ਬੁਲਾ ਲਿਆ ਕਰੋ ਮੀਟਿੰਗ ਦੇ ਵਿੱਚ, ਅਸੀਂ ਹਾਜ਼ਰ ਹੋ ਜਾਇਆ ਕਰਾਂਗੇ, ਅਸੀਂ ਹੱਥ ਜੋੜ ਦਾਂਗੇ ਉਹਨਾਂ ਅੱਗੇ। ਆਓ ਰਲ ਕੇ ਏਕਤਾ ਦੇ ਵਿੱਚ ਰਹਿ ਕੇ ਆਪਾਂ ਨੇ ਇਲੈਕਸ਼ਨ ਲੜਨੀ ਹੈ। ਇਹ ਖਾਲਾ ਜੀ ਦਾ ਵਾੜਾ ਨਹੀਂ। ਸੱਤਰ ਸਾਲਾਂ ਤੋਂ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਰਹੇ ਨੇ, ਜਿਹੜੇ ਪੰਜਾਬ ਦੇ ਰਾਖੇ ਬਣਦੇ ਰਹੇ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਤੁਹਈਆ ਇਲੈਕਸ਼ਨ ਲੜਨੀ ਪੈਣੀ ਹੈ। ਤੇ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਨੇ, ਬਾਦਲ ਵਰਗੇ, ਸੁੱਖੀ ਕੱਪੇ ਵਰਗੇ, ਆ ਸੁੱਖਾ ਕੱਪੀ ਆ ਨਾ, ਇਹ ਕਹਿੰਦਾ ਮੈਂ ਹੀ ਆ ਪੰਜਾਬ ਦਾ ਵਾਰਸ, ਮੈਂ ਹੀ ਆ ਜਿਹੜਾ ਅਕਾਲੀ ਦਲ ਦਾ ਪ੍ਰਧਾਨ। ਮੈਂ ਪੁੱਛਣਾ ਚਾਹੁੰਦਾ ਵੀ ਮੀਡੀਆ ਨੂੰ ਕਹਿਣਾ ਚਾਹੁੰਦਾ, ਨੂੰ ਪੁੱਛਿਓ ਵੀ ਸੁੱਖਿਆ ਗੱਪੀਆ, ਤੂੰ ਉਦਣ ਅਕਾਲ ਤਖਤ ਸਾਹਿਬ ਦੇ ਦੋ ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਹੈ? ਤੂੰ ਦੋ ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ? ਆਹੀ ਗੱਲਾਂ ਪੁੱਛ ਲਿਓ, ਨਿਰਣਾ ਹੋ ਜਾਊਗਾ। ਇਸ ਕਰਕੇ ਖਾਲਸਾ ਜੀ, ਜਿਹੜੀ ਕਾਂਗਰਸ ਹੈ ਉਹਨਾਂ ਨੇ ਵੀ ਸਾਨੂੰ ਮਾਰਿਆ, ਅਕਾਲ ਤਖਤ ਸਾਹਿਬ ਦਾ ਢੁਆਇਆ, ਤੇ ਜਿਹੜੇ ਆਪ ਵਾਲੇ ਦੰਦ ਨਾਲ ਬਦਲਾਉਂਦੇ ਫਿਰਦੇ ਨੇ, ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ। ਹੁਣ ਹੁਣ ਆਉਣਾ ਹੈ ਵਾਰਸ ਪੰਜਾਬ ਦਾ ਜਿਹੜਾ ਯੂਥ ਖੜਾ ਹੈ, ਆ ਜਿਹੜਾ ਠਾਠਾ ਮਾਰਦਾ ਅਸਲ ਖਾਲਸਾ ਪੰਥ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਜਿਹੜਾ ਇਹ ਸ਼ਰਨ ਦੇ ਵਿੱਚ ਆਊ ਖਾਲਸਾ ਪੰਥ ਦੀ, ਉਹੀ ਬਚੂਗਾ, ਨਹੀਂ ਸਭ ਕਿਲੇ ਢਹਿ ਢੇਰੀ ਹੋ ਜਾਣਗੇ। ਆਓ ਖਾਲਸਾ ਜੀ, ਆਪਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦਾ ਸਾਥ ਦੇਣਾ ਹੈ। ਐਮਪੀ ਭਾਈ ਸਰਬਜੀਤ ਸਿੰਘ ਮਲੋਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਬਾਬੂ ਜੀ ਨੂੰ ਪਰਨ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਵੀਰ ਪੁਰਾਣੇ ਟਕਸਾਲੀ ਨੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰੋ। ਜੇ ਕੋਈ ਗਿੱਲਾ ਸ਼ਿਕਵਾ ਹੈਗਾ, ਬੈਠ ਲਓ, ਅਸੀਂ ਵੀ ਤੁਹਾਡੇ ਨਾਲ ਬੈਠਣ ਨੂੰ ਤਿਆਰ ਹੈ, ਅਸੀਂ ਤੁਹਾਡੇ ਵਿੱਚ ਸ਼ਾਮਲ ਹੋ ਜਾਂਗੇ। ਮੈਂ ਪਹਿਲਾਂ ਹੀ ਫੇਰ ਕਹਿਣਾ ਚਾਹੁੰਦਾ ਚਾਹੁੰਦਾ, ਮੈਨੂੰ ਕੋਈ ਟਿਕਟ ਦਾ ਲਾਲਚ ਨਹੀਂ ਹੈ, ਮੈਂ ਐਮਐਲਏ ਨਹੀਂ ਬਣਨਾ, ਅਸੀਂ ਪੰਥ ਦੀ ਸੇਵਾ ਕਰਨੀ ਹੈ। ਜਿਹੜਾ ਕੋਈ ਟੇਢਾ ਟੂਟਾ ਇੱਧਰ ਚੱਲੂਗਾ ਨਾ, ਫਿਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਆ। ਇਹ ਖਾਲਸਾ ਪੰਥ।
ਅਸੀਂ ਤਾਂ ਤੁਹਾਨੂੰ ਆਰਾਂ ਨਾਲ ਤੋਰਾਂਗੇ, ਆਰਾਂ ਨਾਲ। ਕੱਲ ਨੂੰ ਇਹ ਨਾ ਕਹਿ ਦਿਓ ਵੀ ਸਾਨੂੰ ਹੀ ਕਹੀ ਜਾਂਦਾ ਬਾਬਾ। ਅਸੀਂ ਸੱਚ ਬੋਲਣਾ, ਸੱਚ ਦੇ ਪੁਜਾਰੀ ਐ। ਜਿਹੜਾ ਕੋਈ ਮਾੜਾ ਜਿਹਾ ਛਿੜਕਿਆ, ਉਹਨੂੰ ਫਿਰ ਲੀਹ ਤੇ ਵੀ ਲਿਆਉਣਾ ਜਾਣਦੇ ਆ। ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ, ਇਹ ਪੰਥ ਦੀ, ਪੰਜਾਬ ਦੀ ਪਾਰਟੀ ਆ, ਵਾਰਸ ਪੰਜਾਬ ਦੇ। ਤੇ ਦੀਪ ਸਿੱਧੂ ਨੇ ਇਹ ਵੀ ਕਿਹਾ ਸੀ, ਕੋਈ ਗੱਲ ਅੱਜ ਤੱਕ ਉਹਦੀ ਕਾਹਲੀ ਨਹੀਂ ਕਹੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਡੀ ਸਰਕਾਰ ਬਣੂਗੀ। ਉਹ ਤੁਹਾਡੇ ਸਾਹਮਣੇ ਆ ਹੁਣ ਜੋ ਚਾਂਸ ਜੋ ਬਣਦੇ ਜਾਂਦੇ ਨੇ, ਸਾਰਾ ਕੁਝ ਹੋਊਗਾ। ਗੁਰੂ ਭਲਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਤਾਈ ਜਿਹੜਾ ਸਤਾਈ ਦਾ ਇਲੈਕਸ਼ਨ ਹੈ, ਸਤਾਈ ਆ, ਉਹ ਦੂਰ ਨਹੀਂ ਹੈਗਾ। ਸਾਰੇ ਬੰਦੀ ਸਿੰਘ ਅਸੀਂ ਰਿਹਾ ਕਰਾਉਣੇ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਬੋਲੋ, ਭੁੱਲ ਗਏ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਾਰਸ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੇ ਵਾਰਸ ਹਾਂ। ਸਾਨੂੰ ਸਤਿਗੁਰਾਂ ਨੇ ਸਿੰਘ ਸਜਾਇਆ, ਖਾਲਸਾ ਸਜਾਇਆ, ਤੇ ਅਸੀਂ ਸੱਚ ਦੇ ਰਾਹ ਦੇ ਪੰਥੀ ਹਾਂ ਤੇ ਸੱਚ ਦੇ ਨਾਲ ਖੜੇ ਆ। ਜਦੋਂ ਕੋਈ ਡੋਲਣ ਲੱਗਿਆ, ਭੱਜਣ ਲੱਗਿਆ, ਗੁਰੂ ਦਾ ਆਸਰਾ ਲੈ ਲਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ, ਬਹੁਤ ਕੁਛ ਹੈ ਬੋਲਣ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਤੁਹਾਡੇ ਨਾਲ ਖੜੇ ਆ ਹਮੇਸ਼ਾ। ਜਿਹੜਾ ਕੋਈ ਪੰਜਾਬ ਦੀ ਪੰਥ ਦੀ ਗੱਲ ਕਰਦਾ ਹੈ, ਅਸੀਂ ਉਹਦੇ ਨਾਲ ਖੜੇ ਆ। ਡੋਲਿਓ ਨਾ, ਡਰਿਓ ਨਾ। ਸਰਕਾਰਾਂ ਨੇ ਆਉਂਦੀਆਂ ਜਾਂਦੀਆਂ ਰਹਿਣਾ, ਪਰ ਸਤਾਈ ਦੇ ਵਿੱਚ ਸਾਡੀ ਖਾਲਸਾ ਪੰਥ ਦੀ ਸਰਕਾਰ।